ਬਹੁਤ ਲੋੜ ਹੈ ਇਹਦੀ ਸਟੇਜ ਪ੍ਰੋਪਰ। ਅਸੀਂ ਇਹਨੂੰ ਆਪ ਕਿਹਾ ਸਾਡੀ ਸਟੇਜ ਹੋਣੀ ਚਾਹੀਦੀ ਹੈ।
ਦੇਖਣ ਦੇ ਲਈ ਕਿ ਕਿਸ ਹਾਲਾਤ ਦੇ ਵਿੱਚ ਹੈ ਇਹ ਧਾਂਦਰਾ ਕਲਸਟਰ।
ਆਰਟਿਸਟ ਲਈ ਅਸੀਂ ਗ੍ਰੀਨ ਰੂਮ ਵੀ ਬਣਾਏ। 8 ਚੇਅਰ ਦਾ ਟੇਬਲ ਹੈ, ਡਬਲ ਬਣਾਇਆ ਤਾਂ ਕਿ ਬੰਦੇ ਦੀ ਕੇਟਰਿੰਗ ਪ੍ਰੋਪਰ ਹੋ ਸਕੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਲਕਾ ਗਿੱਲ ਤੋਂ ਸਾਬਕਾ ਵਿਧਾਇਕ ਸੁਖਬੀਰ ਸਿੰਘ ਵੈਦ ਉਹਨਾਂ ਦੇ ਨਾਲ ਨੇ।
8 ਰੂਮਸ ਬਣਾਏ ਨੇ ਅਸੀਂ, ਐਂਡ ਰੂਮਸ ਮੈਂ ਖੁੱਲੇ, ਪਹਿਲਾਂ ਕੁਝ ਝੋਨਾ ਜਿਹੀਆਂ ਬਣਾ ਦਿੱਤੀਆਂ, ਫਿਰ ਅਸੀਂ ਨਕਸ਼ਾ ਚੇਂਜ ਕਰਕੇ 8 ਰੂਮਸ ਇਹਦੇ ਨਾਲ ਬਣਾਏ, ਲੈਟਰਿਨ ਵਾਸ਼ਰੂਮ ਇਹਦੇ ਅਟੈਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ 125 ਆਪਣਾ ਇਹਦਾ ਚੇਅਰਸ ਦਾ ਅਸੀਂ ਕਮੇਟੀ ਰੂਮ ਵੀ ਇਹਦੇ ਵਿੱਚ ਬਣਾਇਆ ਤਾਂ ਕਿ ਕਿਸੇ ਨੇ ਕੋਈ ਮੀਟਿੰਗ ਕਰਨੀ ਤਾਂ ਸਾਰਾ ਕੁਝ। ਇਹਦੇ ਉੱਤੇ 70 ਕਿਲੋ ਵਾਟ ਦਾ ਸੋਲਰ ਪੈਨਲ ਵੀ ਲੱਗਿਆ ਹੋਇਆ ਤਾਂ ਕਿ ਸਾਨੂੰ ਕੋਈ ਲਾਈਟ ਦੀ ਪ੍ਰੋਬਲਮ ਨਾ ਆਵੇ। ਸੋ ਇਹ ਭੇਟ ਚੜ ਗਿਆ ਸਾਡੇ ਆਨਰੇਬਲ MLA ਜਿਹੜੇ ਇੱਥੇ ਦੇ ਮੌਜੂਦਾ ਨੇ ਸੰਧੋਵਾਲ।
ਕਿੰਨੇ ਚ ਲੱਗਦੇ ਸੀ ਠੇਕੇ ਤੇ ਆਪਣੇ ਉਸ ਗੱਲ ਹੋਈ ਸੀ?
2,10,000 ਦੀ ਔਨ ਸਪੋਟ ਬੋਲੀ ਹੋਈ ਬੋਲੀ ਹੋਈ।
ਪਰ ਮਹੀਨੇ ਬੋਲੀ ਹੋਈ ਸੀ, ਫਿਰ ਉਹਨਾਂ ਨੇ ਨਹੀਂ ਦੇਣੀ।
ਉਹ ਆਇਆ ਸੀ ਕਿ ਪੀਸੀਐਸ ਵੱਲੋਂ।
ਸੋ ਮੈਮ, DDPO ma'am, ਕੀ ਸਟੇਟਸ ਹੈ ਤੁਹਾਡੇ ਕੋਲ ਇਹਦਾ?
ਸਰ, ਐਕਚੁਅਲੀ ਇਹਦਾ SOP ਅਸੀਂ ਡਿਜ਼ਾਈਨ ਕਰ ਰਹੇ ਹਾਂ ਇਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦੇ ਤਹਿਤ ਅਸੀਂ ਇਹਨੂੰ ਲੀਜ਼ ਆਊਟ ਕਰਨਾ ਹੈ। So once it is leased out, ਫਿਰ ਉਸ ਤੋਂ ਬਾਅਦ ਫਿਰ ਇਨਕਮ ਆਣੀ ਸਟਾਰਟ ਹੋ ਜਾਏਗੀ।
ਤੇ ਸਾਡੀ ਦਿਸ਼ਾ ਦੀ ਮੀਟਿੰਗ ਕਦੋਂ ਹੋਈ ਸੀ
ਫਿਰ ਜਨਵਰੀ 17।
ਮੈਮ? ਜਨਵਰੀ ਚ you are there in Disha meeting?
Sir, I was in the High Court that day, but ਹਾਂਜੀ, ਜਨਵਰੀ ਦੇ ਵਿੱਚ ਹੋਈ।
ਜਨਵਰੀ ਚ ਹੋਈ ਸੀ ਮੈਮ, ਤੇ ਸਾਰੇ ਲੋਕ ਆਏ ਸੀ। ਸਾਡੇ ਜੋ ਡਿਸਕਸ਼ਨ ਹੋਇਆ ਸੀ ਧਾਂਦਰਾ ਕਲਸਟਰ ਦਾ, ਤੇ ਉਦੋਂ ਇਹੀ ਕਿਹਾ ਗਿਆ ਸੀਗਾ ਕਿ ਅਸੀਂ ਜਲਦ ਤੋਂ ਜਲਦ ਇਹਨੂੰ ਬਣਾ ਕੇ ਟੀਮ ਐਂਡ ਇਹਨੂੰ ਲੀਜ਼ ਆਊਟ ਕਰ ਦਿਆਂਗੇ।
ਜੀ ਸਰ।
ਮੈਮ, ਜਨਵਰੀ ਟੂ ਅਪ੍ਰੈਲ ਆ ਗਿਆ ਮੈਮ, ਐਂਡ ਸਟਿਲ ਜੋ ਤੁਸੀਂ ਕਹਿ ਰਹੇ ਹੋ, ਐਡਮਿਨਿਸਟ੍ਰੇਸ਼ਨ ਸਾਨੂੰ ਉਦੋਂ ਵੀ ਇਹ ਗੱਲ ਕਹਿ ਰਹੀ ਸੀ, ਹੁਣ ਵੀ। 2021 ਦਾ ਮੈਮ ਤਿਆਰ ਹੋ ਗਿਆ ਹੈ, 30 ਕਰੋੜ ਰੁਪਇਆ ਇੱਥੋਂ ਦੇ ਇੱਧਰ ਉੱਧਰ ਜਿਹੜਾ ਗਵਰਨਮੈਂਟ ਦਾ ਇਨਵੈਸਟਮੈਂਟ ਹੋਇਆ, ਹੁਣ ਇਹ ਖੰਡਰ ਬਣਦਾ ਜਾਂਦਾ।
ਜੀ ਸਰ। ਜੀ
ਸੋ ਕਾਈਂਡਲੀ ਜਾਂ ਕੋਈ ਇੰਸ਼ੋਰੈਂਸ ਦੇ ਦਿਓ, ਸਾਨੂੰ ਦੱਸ ਦਿਓ ਕਿ ਕਦ ਤੱਕ, ਮਹੀਨੇ ਤੱਕ ਹੋ ਜਾਏਗਾ ਇਹ।
ਸਰ, ਸ਼ਾਰਟਲੀ ਅਸੀਂ ਕਰ ਦਾਂਗੇ, ਸਪੈਸ਼ਲੀ ਡੀਸੀ sir the transfer ਹੋ ਗਈ ਤਾਂ ਕਰ।
That is basically under you only, being ADC development.
No, sir, it is under the ADC.
ADC ਸਾਹਿਬ ਨੇ ਅੱਜ ਆਉਣਾ ਸੀ ਉਹ।
Sir, ਹਾਂਜੀ, ਉਹਨਾਂ ਦਾ ਕੋਈ ਹਾਈ ਕੋਰਟ ਦਾ ਕੇਸ ਸੀਗਾ, ਤਾਂ ਉਹਨਾਂ ਨੇ ਉਹਨਾਂ ਨੇ ਫੋਨ ਕਰ।
ਮੈਮ, ਇਹ ਸਾਡਾ ਤਾਂ ਵੈਸੇ ਤੁਸੀਂ ਹਾਲ ਦੇਖ ਲਓ, ਗਵਰਨਮੈਂਟ ਦਾ 2021 ਦੇ ਵਿੱਚ ਅਸੀਂ ਤਿਆਰ ਕਰ ਲਿਆ ਸੀਗਾ, ਹੁਣ ਇਹ ਸਟਿਲ 2 ਸਾਲ ਬੀਤ ਗਏ ਨੇ, ਤੇ ਜੇ 1-2 ਸਾਲ ਤੁਸੀਂ ਹੋਰ ਨਾ ਕੀਤਾ, ਫਿਰ ਤਾਂ ਇੱਥੇ ਕੁਝ ਰਹਿਣਾ ਹੀ ਨਹੀਂ ਮੈਮ। ਆਹ ਪੱਖੇ ਪੁੱਖੇ ਸਭ ਚੋਰੀ ਹੋ ਗਏ, ਸਮਾਨ ਚੋਰੀ ਹੋ ਗਿਆ।
ਚੋਰੀ ਹੋ ਗਈ, ਚੋਰੀ ਹੋ ਗਈ।
ਟੂਟੀਆਂ, ਪੱਖੇ, 15 ਕੁ ਪੱਖੇ ਲੈ ਗਏ ਜੀ, ਨਾਲ ਟੂਟੀਆਂ ਵਗੈਰਾ ਸਾਰਾ ਕੁਝ।
ਇੱਥੇ ਕੋਈ ਚੌਕੀਦਾਰ ਹੈਗਾ ਜੀ?
ਸਰ, ਹਜੇ ਤੱਕ ਤਾਂ ਨਹੀਂ, ਪੰਚਾਇਤ ਨੇ ਰੱਖਿਆ ਹੋਇਆ।
ਨਹੀਂ, ਪੰਚਾਇਤ ਕੋਲੇ ਹੁਣ ਚਾਬੀਆਂ
ਇਹ ਪੰਚਾਇਤ ਕੋਲ ਦਿੱਤਾ ਜੀ।
ਤੁਸੀਂ ਵੈਸੇ ਐਸਓਪੀ ਮੇਨਟੇਨ ਕਰਨ ਲਈ ਰੱਖ।
ਆਪਣੇ ਕੋਲੇ ਹੈ ਨਹੀਂ?
ਚਾਬੀਆਂ ਆਪਣੇ ਕੋਲ।
ਹਾਂਜੀ।
ਚਾਬੀਆਂ ਆਪਣੇ ਕੋਲੇ ਹੈ।
ਤੁਸੀਂ ਪਰਸਨ ਇੱਕ ਵੈਸੇ ਡਿਪਿਊਟ ਤਾਂ ਕਰ ਹੀ ਲਓ ਇੱਥੇ, ਕੋਈ ਗੱਲ ਨਹੀਂ, ਪੰਚਾਇਤ
ਨੋ ਨੋ,
ਨਹੀਂ ਮੈਮ, ਡੀਡੀਪੀ ਮੈਮ, ਅਸੀਂ ਪਰਸਨਲ ਤਾਂ ਡਿਪਿਊਟ ਕਰ ਲਾਂਗੇ, but who is going to pay money to that?
ਵਿੱਚ ਟੇਕ ਕੇਅਰ ਕਰ ਨਹੀਂ sir, from Panchayat itself, panchayat ਦੇ ਫੰਡਸ ਵਿੱਚੋਂ ਦੇ can do it.
ਇਹ ਅਸੀਂ ਬਿੱਲ ਵੀ ਭਰਾਇਆ ਜੀ ਪਹਿਲਾਂ ਦਾ 1,70,000 ਰੁਪਇਆ, ਇਹ ਤਾਂ ਖੜੇ ਦਾ ਬਿੱਲ ਭਰਾਇਆ ਜੀ।
ਹਾਂ।
ਗੁਰਜੀਤ ਇਹ ਕਰਦੇ
ਜੀ।
ਨਹੀਂ, ਪੰਚਾਇਤ ਕੋਲੇ, ਤੁਹਾਡੇ ਕੋਲੇ ਜ਼ਮੀਨ ਹੈਗੀ ਆ?
ਹੈਗੀ ਹੈ।
ਕਿੰਨੀ?
ਆਪਣੇ ਕੋਲ ਜਿਹੜੀ ਖੇਤੀਬਾੜੀ ਵਾਲੀ ਇਸ ਟਾਈਮ 35 40 ਏਕੜ ਹੈ।
ਹਾਂ, ਤੁਸੀਂ ਮੈਮ ਇਹਨੂੰ ਤੁਸੀਂ ਆਪਣੇ ਬੀਡੀਪੀਓ ਨੂੰ ਇਹ ਕਹੋ ਕਿ ਉਹ ਇਹਨਾਂ ਨੂੰ ਇੱਕ ਤਾਂ ਇੱਥੇ ਬੰਦਾ ਰੱਖਣ ਦੀ ਇਜਾਜ਼ਤ ਦੇਵੇ।
ਸੋਰਸ ਆਫ ਇਨਕਮ ਨਹੀਂ ਹੈਗਾ।
ਬਾਏ the time ਉਹ ਜਿਹੜਾ ਬੰਦਾ ਰੱਖੇ ਨਿਗਰਾਨੀ ਵਾਸਤੇ, ਕੋਈ ਚੀਜ਼ਾਂ ਦਾ ਨਾ ਚੋਰੀ ਹੋਣ। ਇਨ ਬਿਟਵੀਨ ਤੁਸੀਂ ਉਹਨੂੰ ਮਹੀਨੇ 'ਚ
ਨਹੀਂ ਸਰ, ਵਿਦਆਊਟ ਪਰਮਿਸ਼ਨ ਇਹ ਰੱਖ ਸਕਦੇ ਨੇ, because ਇਹ ਅਲਟੀਮੇਟਲੀ ਪੰਚਾਇਤ ਦਾ ਹੀ ਐਸੈਟ ਹੈਗਾ, ਤਾਂ ਤੁਸੀਂ ਪਰਸਨ ਹਾਇਰ ਕਰ ਲਓ, ਕੋਈ ਇਸ਼ੂ ਨਹੀਂ ਹੈ।
ਜੇ ਆਪਾਂ ਜੀ ਇਹਨੂੰ ਚਲਾਈ ਲਈਏ, ਪੰਚਾਇਤ ਚਲਾਈ ਲਵੇ।
ਕੋਈ ਕਰਾਣਾ। Actually sir, SOP almost designed ਹੈ, ਡੀਸੀ ਸਰ ਦੀ ਟ੍ਰਾਂਸਫਰ ਹੋ ਗਈ ਤਾਂ ਥੋੜਾ ਜਿਹਾ ਟਾਈਮ ਹੋ ਗਿਆ।
ਗੁਰਜੀਤ, ਜਿੰਨੀ ਦੇਰ ਤੱਕ ਐਸਓਪੀ ਨਹੀਂ ਬਣਦਾ, ਤੁਸੀਂ ਨਹੀਂ ਚਲਾ ਸਕਦੇ, ਨਾ ਹੀ ਅਸੀਂ ਤੁਹਾਨੂੰ ਕੋਈ ਇਹੋ ਜਿਹਾ ਪੰਗਾ ਪਵਾਉਣਾ ਹੈ।
ਕਿਉਂ ਨਹੀਂ?
ਸਰ, ਐਸਓਪੀ ਗਵਰਨਮੈਂਟ ਨੇ ਕਰਨੀ ਹੈ, ਇਹਨਾਂ ਨੂੰ ਇੰਸਟਰਕਸ਼ਨ ਦੇਣੀਆਂ ਨੇ।
ਬਟ if is ਨਾ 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 ਨਾ, ਸੁਣੋ ਸੁਣੋ, ਐਸਓਪੀ ਤਾਂ ਗਵਰਨਮੈਂਟ ਨੇ ਕਰਨਾ ਹੈ। ਪੈਸੇ ਤਾਂ ਪੰਚਾਇਤ ਆਪਦੀ ਜੇਬ ਚੋਂ, ਇੱਕ ਮਿੰਟ, ਪੰਚਾਇਤ ਆਪਦੇ ਰੈਵਨਿਊ ਚੋਂ ਤਾਂ ਇਹ ਕਹਿੰਦੇ ਕਿ ਚੌਕੀਦਾਰ ਰੱਖੋ ਤੇ ਤੁਸੀਂ ਆਪਦਾ ਕੰਮ ਲਓ।
ਐਗਰੀ, ਉਹਦੀ ਕੋਈ ਪ੍ਰੋਬਲਮ ਨਹੀਂ, ਉਹ ਰੱਖਿਆ ਜਾ ਸਕਦਾ।
ਚੌਕੀਦਾਰ ਮੈਂ ਆਪਦੇ ਪੈਸੇ ਚੋਂ ਰੱਖਾਂ ਤੇ ਐਸਓਪੀ ਤੁਸੀਂ ਡਿਜ਼ਾਈਨ ਕਰੋਗੇ?
ਸਰ, ਗਵਰਨਮੈਂਟ ਦੀਆਂ ਇੰਸਟਰਕਸ਼ਨਸ ਨੇ, ਨਹੀਂ ਕਰ ਸਕਦੇ।
ਮਨੋਜ ਨਹੀਂ, ਫਿਰ ਸਾਡੀ ਪੰਚਾਇਤ ਦੀ ਲੈਂਡ ਹੈ, ਉਹਦੇ ਚ ਕੀ ਦਿੱਕਤ ਹੈ? ਜੋ ਵੀ ਇਹਦੀ ਇਨਕਮ ਹੋਊਗੀ, ਰੈਵਨਿਊ ਹੋਊਗਾ, they will give.
I agree, ਬਿਲਕੁਲ ਹੈ, ਬਟ ਐਸਓਪੀ ਤਾਂ ਗਵਰਨਮੈਂਟ ਨੇ ਦੇਣੀ ਹੈ ਜੀ, ਪਰਮਿਸ਼ਨ ਇਹਨਾਂ ਨੇ ਦੇਣੀ ਹੈ ਚਲਾਉਣ ਦੀ।
ਇਹਨਾਂ ਨੇ ਤਾਂ 2 ਸਾਲ ਦੀ ਨਹੀਂ ਦਿੱਤੀ, ਫਿਰ ਨਾ ਦੇਣ, ਫਿਰ ਕੀ ਕਰੋਗੇ?
ਨਹੀਂ ਦਿੱਤੀ ਜੀ, ਇਸ ਤਾਂ ਬਹੁਤ ਰੌਲਾ ਪਿਆ ਖੜੇ ਆ। ਮੈਂ ਤਾਂ ਕਹਿੰਦਾ ਲੈ ਕੇ ਦਿਓ ਜੀ।
ਨਹੀਂ ਮੈਮ, ਜੇ ਪੰਚਾਇਤ ਸਾਡੀ ਓਨਰਸ਼ਿਪ ਹੈ, ਤੁਸੀਂ ਕਹਿੰਦੇ ਹੋ, why SOP designed by DC or ADC?
ਸਰ, ਐਕਚੁਅਲੀ ਪੰਚਾਇਤ ਨੂੰ finally
Why not panchayat will design the SOP?
Sir, ਇਹ ਵਿਧਾਨ ਸਭਾ ਦੀ ਕਮੇਟੀ ਆਈ ਸੀ, ਉਹਨਾਂ ਨੇ ਹੀ ਆਪਣੀ ਰੈਕਮੈਂਡੇਸ਼ਨਸ ਦੇ ਵਿੱਚ
ਖਾਮਖਾ ਫਿਰ ਵਿਧਾਨ ਸਭਾ ਦੀ ਕਮੇਟੀ, ਮੈਨੂੰ ਪਤਾ ਹੈ ਕਿ ਇਹ ਪੰਚਾਇਤ ਦੀ ਕਮੇਟੀ ਆਈ ਸੀ, ਬਟ ਹੁਣ ਆਈਦਰ I think ਆਪਾਂ ਡੀਸੀ ਨਾਲ ਗੱਲ ਕਰੀਏ। ਜੇ ਪੰਚਾਇਤ ਦੀ ਹੈ ਤਾਂ ਤੁਸੀਂ ਸਾਨੂੰ ਹੈਂਡ ਓਵਰ ਕਰੋ, panchayat will run the show.
Sir, once SOP is done, ਫਿਰ ਉਸ ਤੋਂ ਬਾਅਦ ਹੈਂਡਓਵਰ ਹੋ ਜਾਣੀਆਂ ਨੇ ਪੰਚਾਇਤ।
ਮੇਰੀ ਇੱਕ ਬੇਨਤੀ ਹੈ, ਇਹਨੂੰ ਨਾ ਪ੍ਰੋਸੀਜਰਲੀ ਲੈ ਲਈਏ, ਨਹੀਂ ਤਾਂ ਫਿਰ ਇਹ ਰੇੜਕਾ ਖੜਿਆ ਰਹਿਣਾ। ਇਹਨਾਂ ਨਾਲ ਮੈਂ ਡਿਸਕਸ ਕੀਤਾ ਹੁਣੇ ਕਿ ਤੁਸੀਂ ਮੈਨੂੰ ਹਫਤੇ ਦੇ ਵਿੱਚ ਐਸਓਪੀ ਬਣਾਓ। I'll sit with them, I'll sit with ADC. SOP ਬਣਾ ਕੇ ਇੱਕ ਹਫਤੇ ਤੋਂ ਬਾਅਦ ਡੀਸੀ ਤੋਂ ਪਰਮਿਸ਼ਨ ਲੈ ਕੇ ਤੁਹਾਨੂੰ ਦਵਾਂਗੇ।
ਡੀਸੀ ਸਾਹਿਬ ਨਾਲ ਗੱਲ ਕਰਾਇਓ ਯਾਰ। ਹੁਣ ਏਡੀਸੀ ਮਿਸਟਰ ਬੈਂਸ ਹੀ ਹੈ, ਗੱਲ ਕਰਾਇਓ ਬੈਂਸ ਸਾਹਿਬ ਨਾਲ, ਕਿਉਂਕਿ ਪਿਛਲੀ ਵਾਰੀ ਉਹ ਕਹਿੰਦੇ ਸੀ ਮੈਂ ਬਣਾ ਦੂੰਗਾ।
ਹਾਂਜੀ, ਹਾਂ।
ਹੁਣ ਇਹੀ ਇਕੱਲੀ ਬਿਲਡਿੰਗ ਹੋਰ ਵੀ ਹੈ?
ਨਹੀਂ, ਸਾਡੇ ਕੋਲੇ ਸਟੇਡੀਅਮ ਹੈ ਜੀ, ਸਾਡੇ ਕੋਲੇ ਸਕਿੱਲ ਸੈਂਟਰ ਹੈ ਬਣਿਆ ਹੋਇਆ, ਸਕਿੱਲ ਸੈਂਟਰ ਚਾਲੂ ਨਹੀਂ ਹੋਇਆ, ਚੱਕੀਆਂ ਤਿਆਰ ਨੇ, ਦੁਕਾਨਾਂ ਬਣੀਆਂ, ਲੱਕੜੀਆਂ ਦੀਆਂ, 11 ਬਣੇ ਹੋਏ ਨੇ, ਲੇਕ ਹੈ।
ਚਲੋ ਆਪਾਂ ਉਹ ਦੇਖਦੇ ਹਾਂ, ਆਓ।
Amarinder Singh Raja Warring ਇੱਥੇ ਪਹੁੰਚੇ ਨੇ ਇੰਸਪੈਕਸ਼ਨ ਕਰਨ ਦੇ ਲਈ ਕਿ ਕਿਸ ਹਾਲਾਤ ਦੇ ਵਿੱਚ ਹੈ।
ਇੱਥੇ ਤਾਂ ਸਰ, ਇੱਥੇ ਤਾਂ ਬਹੁਤ ਵਧੀਆ ਚੱਲ ਸਕਦਾ। ਇੰਨੀ ਮਿਹਨਤ ਅਸੀਂ ਕੀਤੀ ਸੀ ਇੱਥੇ, ਇਹ ਤਾਂ ਚਲਾ ਗਿਆ ਸੀ ਕਲਸਟਰ ਬਾਰੇ, ਤਾਂ ਮੈਂ ਚੀਫ ਮਿਨਿਸਟਰ ਸਾਹਿਬ ਨਾਲ ਗੱਲ ਕਰਕੇ ਦੁਬਾਰਾ ਬਣਾ ਲਿਆ ਸੀ। ਹਰ ਮਹੀਨੇ ਅਸੀਂ ਇਹਦੀ ਇੱਕ ਮੀਟਿੰਗ ਕਰਦੇ ਸੀ ਤਾਂ।
ਕਿਹਨਾਂ ਹਾਲਾਤਾਂ ਦੇ ਵਿੱਚ ਧਾਂਦਰਾ ਕਲਸਟਰ ਹੈ, ਉਸ ਨੂੰ ਵੇਖਣ ਦੇ ਲਈ, ਇੰਸਪੈਕਸ਼ਨ ਕਰਨ ਦੇ ਲਈ ਇੱਥੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਪਹੁੰਚੇ ਨੇ।
ਪਿੰਡਾਂ ਦੇ ਵਿੱਚ ਭਾਜੀ ਅਸੀਂ ਸੋਲਰ ਲਾਈਟਸ ਲਾਈਆਂ ਹੋਈਆਂ।
21 ਪਿੰਡਾਂ ਚ ਕਿਵੇਂ ਲਾਉਣਗੇ ਇਹਨਾਂ ਪੈਸਾ?
ਨਹੀਂ ਜੀ, ਨਹੀਂ, ਕਲਸਟਰ ਵਿੱਚ ਪਿੰਡਾਂ ਦਾ ਕੋਈ
ਡੀਸੀ ਸਾਹਿਬ, ਮੈਂ ਧਾਂਦਰਾ ਕਲਸਟਰ ਚ ਖੜਾ,
ਉਹ 21 ਪਿੰਡਾਂ
ਚਲੋ, ਇੱਥੇ ਨਾ ਸਾਹਿਬ ਥੋੜਾ ਜਿਹਾ ਜਿਹੜਾ ਹੈਗਾ, ਕਾਫੀ ਵੱਡਾ ਹਾਲ ਹੈਗਾ ਐਂਡ ਕਾਫੀ ਚੀਜ਼ਾਂ ਬਣੀਆਂ ਨੇ। ਸੋ ਹੁਣ ਇਹ ਖੰਡਰ ਹੋ ਰਿਹਾ ਹੈ, top of the line building ਬਣੀ ਹੈ, ਪੱਖੇ ਚੋਰੀ ਹੋ ਰਹੇ ਨੇ, ਸਰ ਖੜੇ ਨੇ ਤੇ ਮੇਰਾ ਖਿਆਲ ਹੈ 30 ਕਰੋੜ ਰੁਪਏ ਦੇ ਲਗਭਗ ਇੱਥੇ ਗਵਰਨਮੈਂਟ ਨੇ ਇਨਵੈਸਟ ਕੀਤਾ ਹੈ। ਦਿਸ ਕਾਲਡ ਧਾਂਦਰਾ ਕਲਸਟਰ। ਮੇਰੀ ਦਿਸ਼ਾ ਦੀ ਮੀਟਿੰਗ ਹੋਈ ਸੀ ਜਨਵਰੀ 'ਚ ਸਾਹਿਬ, ਉਦੋਂ ਤੁਹਾਡੇ ਏਡੀਸੀ ਸੈਡ ਕਿ ਅਸੀਂ ਜੀ ਇਹਦੀ ਐਸਓਪੀ ਬਣਾ ਦਿਆਂਗੇ ਤੇ ਉਹ ਤੋਂ ਬਾਅਦ ਇਹਨੂੰ ਚਲਾ ਲਓ। ਇਹ ਹੁਣ ਚੜ ਗਿਆ ਪੋਲਿਟਿਕਸ ਦੀ ਭੇਂਟ। ਸਾਡੀ ਪੰਚਾਇਤ ਉੱਥੇ ਸਾਡੀ ਹੈ ਜੀ। ਇੱਥੇ ਇੰਨਾ ਕੂੜਾ ਗੰਦ ਬੰਦ ਪਿਆ ਹੋਇਆ ਹੈ। ਅਸੀਂ ਡੀਡੀਪੀਓ ਮੈਡਮ ਨੂੰ ਪੁੱਛਿਆ, ਉਹ ਕਹਿੰਦੇ ਪੰਚਾਇਤ ਦੇ ਸਮਾਨ ਤੇ ਉਹ ਚਲਾ ਦੇ, ਇਹਨੂੰ ਸਫਾਈ ਕਰਦੇ, ਚੌਕੀਦਾਰ ਰੱਖ ਦਿਓ ਪੈਸੇ। ਇਹਦਾ ਖੜੇ ਦਾ 1,70,000 ਰੁਪਏ ਹੋ ਸਕਦਾ ਹੈ। ਇਹਨਾਂ ਦੀ ਸਾਰੀ ਬਿਲਡਿੰਗ ਫੁੱਟ ਫੁੱਟ ਕੇ ਖਰਾਬ ਹੋ ਚੁੱਕੀ, ਕੱਲਾ ਜਿੱਦ ਦੇ ਵਿੱਚ ਗਵਰਨਮੈਂਟ। ਇਹ ਤਾਂ ਲੋਕ ਅਸੀਸਾਂ ਦੇਣਗੇ ਜੀ, ਕਾਰੋਬਾਰ ਚੱਲ ਪਏਗਾ, ਇੱਥੋਂ ਇਨਕਮ ਸਾਨੂੰ ਆਉਣ ਲੱਗ ਪਏਗੀ ਜੀ ਪੰਚਾਇਤ। ਪਰ ਇਹ ਸਭ ਵਿਦਇਨ ਅ ਵੀਕ ਔਰ ਸੋ ਕਰਾਓ ਜੀ, ਬਹੁਤ ਮਾੜਾ ਹਾਲ ਹੈ। ਪਤਾ ਨਹੀਂ ਸਾਨੂੰ ਕਹਿੰਦੇ ਸੀ ਕਿ ਬੈਂਸ ਸਾਹਿਬ ਬੜੇ ਐਫੀਸ਼ੀਐਂਟ ਏਡੀਸੀ ਹੈ, ਸਾਨੂੰ ਤਾਂ ਲੱਗਿਆ ਨਹੀਂ ਕਿ ਵੀ ਇਹ ਇੰਨੇ ਐਫੀਸ਼ੀਐਂਟ ਹੈ। ਜੇ ਐਫੀਸ਼ੀਐਂਟ ਹੁੰਦੇ ਤਾਂ ਹੁਣ ਇਹਨੂੰ ਚਲਾ ਦਿੰਦੇ। 15 ਪੱਖੇ ਚੋਰੀ ਹੋ ਗਏ ਜੀ, ਟੈਪਸ ਚੋਰੀ ਹੋ ਗਈਆਂ ਜੀ। ਆ ਮੈਡਮ ਡੀਡੀਪੀਓ ਆਏ ਆ, ਤੁਸੀਂ ਦੇਖ ਲਓ, ਇੱਥੇ ਪੁੱਛ ਲਓ ਵੀ ਹਾਲ ਕੀ ਹੈ। ਇੱਥੇ ਦਾਰੂ ਪੀਣ ਦਾ ਅੱਡਾ ਬਣ ਗਿਆ ਜੀ ਕੰਮ। 30 CR invested ਹੈ ਜੀ। ਨਹੀਂ ਬ੍ਰਦਰ, ਪਲੀਜ਼ ਮੈਮ, ਪਲੀਜ਼। ਹੁਣ ਮੈਂ ਤੁਹਾਡੇ ਨਾਲ ਹਫਤੇ ਬਾਅਦ ਗੱਲ ਕਰੂੰਗਾ ਜੀ। ਤੁਸੀਂ ਪਲੀਜ਼ ਇੱਥੇ ਆਪ ਵਿਜ਼ਿਟ ਕਰ ਲਓ ਜੀ। ਆਪ ਵਿਜ਼ਿਟ ਕਰਕੇ if anybody wants to take the credit, if local MLA wants to take the credit, ਦੇ ਦਿਓ ਜੀ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਚੱਲ ਪਏ ਜੀ, ਇਹ ਖੰਡਰ ਨਾ। ਪਲੀਜ਼ ਡੀਸੀ ਸਾਹਿਬ, ਫਿਰ ਮੈਂ ਹੁਣ within a week, after week I will call you back. Thank you sir, thank you, so nice of you sir, thank you. ਇੱਕ ਹਫ਼ਤੇ ਦਾ ਟਾਈਮ, ਹੁਣ ਇੱਕ ਹਫ਼ਤੇ ਬਾਅਦ ਫਿਰ ਆਪਾਂ ਲੜਾਈ ਲੜਨੀ ਜੇ ਇਹਨੂੰ ਚਲਾਉਣਾ ਨਹੀਂ, ਇਹ ਚੱਲਣਾ।
ਠੀਕ ਹੈ।
ਇਹਨਾਂ ਦਾ ਕੋਈ ਕਸੂਰ ਨਹੀਂ, ਚਲੋ ਜੋ ਵੀ ਹੈ, ਕੋਈ ਕੌਣ ਨਹੀਂ ਕਰਨ ਦਿੰਦਾ, ਸਰਕਾਰ ਨਹੀਂ ਕਰਨ ਦਿੰਦੀ, ਲੋਕਲ ਐਮਐਲਏ ਨਹੀਂ ਕਰਨ ਦਿੰਦਾ, but we have to fight. ਇੱਕ ਹਫ਼ਤੇ ਬਾਅਦ ਰੈਗੂਲਰ ਆਪਾਂ ਫੇਰ ਜਾਣਾ ਸਾਰੇ ਜਣੇ। ਡੀ ਸਾਹਿਬ ਦੱਸੋ ਕੀ ਨਹੀਂ ਫਿਰ ਧੱਕੇ ਨਾਲ ਜਾਣੀ ਨਹੀਂ ਆਪਾਂ।
ਠੀਕ ਹੈ।
ਮੈਂ ਵੀ
ਉਹ ਸਾਡੇ ਕੋਲ।
ਨਹੀਂ ਤਾਂ ਇੱਕ ਫਰਾਡ ਹੋ ਜੂਗਾ। ਜੇ ਉਹਨੇ ਉਦਘਾਟਨ ਐਮਐਲਏ ਨੇ ਲੋਕਾਂ ਨੇ ਕਰਨਾ, ਸਾਨੂੰ ਕੀ ਅਸੀਂ ਜਦੋਂ ਕਹਿੰਦੇ ਵੀ 7 ਫੁੱਟ ਦਾ ਚੜਾਓ, ਬਟ ਇਹਨੂੰ ਚਲਾ ਨਹੀਂ।
ਜਦੋਂ ਹੁਣ ਇਸ ਨੋਟਿਸ ਕਿਸੇ ਤੋਂ 2 ਦਿਨ ਪਹਿਲਾਂ
ਸਟੇਡੀਅਮ ਦੇਖੀਏ ਆਪਾਂ,
ਕਿ ਕੋਈ ਦਿੱਕਤ
ਨਹੀਂ, ਤੁਹਾਨੂੰ ਅਸੀਂ ਇੱਥੋਂ ਹੀ ਦਿਸ ਜਾਣਾ, ਬਿਲਕੁਲ ਨਾਲ ਹੈ। ਬਿਲਕੁਲ, ਜੇ ਤੁਸੀਂ ਅਪੀਲ ਕਰਨੀ
ਬਾਅਦ ਚ ਕਰ ਲਓ।
ਸਟੇਡੀਅਮ ਤੇ ਟੈਂਟ ਲੱਗ ਕੇ ਵਿਆਹ ਹੋ ਰਿਹਾ ਸਰ।
ਨਹੀਂ, ਉਹ ਪਿਛਲੇ ਪਾਸੇ ਹੈ, ਸਟੇਡੀਅਮ ਇੱਧਰ ਹੈ।
ਕੌਣ ਕਰ ਰਿਹਾ?
ਜਲਦੀ ਸਟੇਡੀਅਮ ਇੱਧਰ ਲੈਫਟ ਹੈ।
ਨਹੀਂ, ਖਰਾਬ ਹੋਈ ਜਾਂਦਾ, ਐਡਾ ਸੋਹਣਾ ਹਾਲ ਹੈ, ਇੰਨੀ ਥਾਂ ਤਾਂ ਕਿਸੇ ਨੂੰ ਮਿਲਦੀ ਨਹੀਂ।
ਏਸੀ
ਸਾਹਿਬ, ਕੀ ਹਾਲ?
ਸਰ, ਕਿੰਨਾ ਸੀ ਹੋਣਾ? ਕਿੰਨੀ?
ਨਹੀਂ, ਸਟੇਡੀਅਮ ਤਾਂ ਬਿਲਕੁਲ ਹੀ ਨਾਲ ਹੈ। ਸਕਿੱਲ ਸੈਂਟਰ ਉਹ ਪਰੇ ਹੈ। ਹਾਂ, ਆਹ ਸਟੇਡੀਅਮ ਹੈ ਅੱਜ ਇੱਥੇ ਆ। ਬਿਲਕੁਲ ਨਾਲ ਸਟੇਡੀਅਮ ਤਾਂ ਹਲ ਸਾਹਮਣੇ ਹੈ, ਜਿੱਥੇ ਆਹ ਟੈਂਪੂ ਬੜਾ ਪਿਆ ਉਹਦੇ ਪਰਲੇ ਪਾਸੇ ਸਕਿੱਲ ਸੈਂਟਰ ਅੱਗੇ ਹੈ।
ਪਰ ਕੰਧ ਹੈ ਨਾ ਜੀ।
ਆਪਾਂ ਗੱਡੀ ਲੈ ਚੱਲਦੇ ਹਾਂ। ਚਲੋ ਯਾਰ, ਗੱਡੀ ਲੈ ਕੇ ਚੱਲੋ।
ਇੱਥੋਂ ਨਾਲ
ਚਲੋ ਬਾਈ ਜੀ, ਕਰਿਓ ਅੱਗੇ ਨੂੰ।
ਜੀ।
ਲਾਈਵ ਫੜ ਲਾ।
ਨਾਲ ਲੈ ਲਓ।